ਅਸਲਾਮੁਅਲੈਕੁਮ ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਸੰਤ ਸਿੰਘ ਮਸਕੀਨ ਜੀ ਨੂੰ ਜਦੋਂ ਇੱਕ ਮੁਸਲਮਾਨ ਨੇ ਤਸਬੀਹ ਦਿੱਤੀ ਉਸ ਤਸਬੀਹ ਦੀ ਅਸਲੀਅਤ ਕੀ ਸੀਗੀ ਇਹ ਅਸੀਂ ਅੱਜ ਸੰਤ ਸਿੰਘ ਮਸਕੀਨ ਹੁਲਾ ਕਰੋਂ ਜਾਣਾ ਕਿ ਉਸ ਤੋਂ ਚਲ ਕੇ ਵੀਡੀਓ ਵੇਖਣੇ ਆ ਫਿਰ ਕਰਨੇ ਆ ਇਸ ਤੇ ਵਿਚਾਰ ਗੋ ਇੱਕ ਮਿੰਟ ਮੈਂ ਆ ਬਤਾ ਹੋਰ ਨਵਾਂ ਮੇਰੇ ਮੇਰੇ ਨਾਲ ਜੋ ਬੀਤ ਗਿਆ ਸ਼ਿਰੀਗੁਰ ਸਿੰਘ ਸਵਾ ਤੈਹਰਾਨ ਈਰਾਨ ਦੇ ਚ 10 ਹਰ ਸਾਲ ਜਾਂਦਾ ਰਿਹਾ ਹੈ 15 ਦਿਨਾਂ ਲਈ ਭਾਈ ਮੱਖਣ ਸਿੰਘ ਥੋੜੇ ਦਿਨ ਹੋਏ ਨੇ ਇੱਥੇ ਗੁਜ਼ਰ ਗਏ ਨੇ 50 ਸਾਲ ਉਹਨਾਂ ਨੇ ਮਹਾਰਾਜ ਦੇ ਅਸਥਾਨ ਦੀ ਸੇਵਾ ਕੀਤੀ ਭਾਵੇਂ ਉਹਨਾਂ ਦੀ ਸਪੇਡਪੜ ਦੀ ਆਪਣੀ ਦੁਕਾਨ ਸੀ ਪਰ ਸ਼ੌਕੀਆ ਤੌਰ ਤੇ ਅੰਦਰੋਂ ਨੇ ਲਗਨ ਕਰਕੇ 4 ਵਜੇ ਉਹਨਾਂ ਨੇ ਆਕੇ ਪ੍ਰਕਾਸ਼ ਕਰਨਾ ਸ਼ਾਮੀ ਉਹਨਾਂ ਨੇ ਰਹਿਰਾਸ ਪੜਨੇ ਸੁਖਾਸਣ ਉਹਨਾਂ ਨੇ ਕਰਨਾ ਖੜਾ ਪ੍ਰਸ਼ਾਦੀ ਦੇਗ ਉਹਨਾਂ ਨੇ ਬਣਾਣੀ ਵੰਡਣੀ ਉਹਨਾਂ ਨੇ ਅਰਦਾਸ ਉਹਨਾਂ ਨੇ ਕਰਨੀ ਪ੍ਰੋਫੈਸ਼ਨਲ ਨਹੀਂ ਸਨ ਪਰ ਫਿਰ ਵੀ ਸਾਰੀ ਸੇਵਾ 50 ਸਾਲ ਕੀਤੀ। ਸ਼ਿਰਗੁਰ ਸਿੰਘ ਸਾਬ੍ਹ ਅੱਜ 15-20 ਮੁਸਲਮਾਨ ਵੀ ਆਉਂਦੇ ਸਨ। ਰੋਜ਼ ਆਉਂਦੇ ਸਨ। ਦਾਸ ਪਿਛੋਂ ਫਰੰਟੀਅਰ ਤੋਂ ਆਇਆ ਐ ਐਸਾ ਕੋਈ ਗੁਰਦੁਆਰਾ ਨਹੀਂ ਆਉਂਦਾ ਸੀ ਜਿੱਥੇ 10-20 ਮੁਸਲਮਾਨ ਨਾ ਬੈਠਣ। ਅੱਧੇ ਤੋਂ ਜ਼ਿਆਦਾ ਹਿੰਦੂ ਆਉਂਦੇ ਸਨ, 10-20 ਮੁਸਲਮਾਨ ਆਉਂਦੇ ਸਨ, ਕੇਸਾਦਾਰੀ ਚਲੀ ਫਿਰ ਸਦੀਆਂ ਹੁੰਦੇ ਸਨ। ਦੇ ਸ਼ਹਿਰ ਬੰਨੋ ਬਿਸ਼ੌਰ ਕੋਹੜ ਡੇਰਾ ਸਮੇਲ ਖਾਨ ਹਜ਼ਾਰਾਂ ਮਰਦਾਨ ਉਸ ਫਸੇ ਹੀ ਕੁਝ ਆਉਂਦੇ ਸਨ ਮੁਸਲਮਾਨ ਕੁਝ ਮੁਸਲਮਾਨ ਮੰਗ ਵੀ ਕਰਦੇ ਸਨ ਕਬੀਰ ਦੇ ਸ਼ਲੋਕ ਸੁਣਾਓ ਫਰੀਦ ਦੇ ਬੋਲ ਸੁਣਾਓ ਭਗਿਆਨੂ ਕਹਿੰਦੇ ਸਨ ਕੀਰਤਨੀਆਂ ਨੂੰ ਕਹਿੰਦੇ ਸਨ ਪਰ ਮੈਨੂੰ ਅਜੇ ਤੱਕ ਵੀ ਯਾਦ ਹੈ ਮਸਤੀ ਚ ਝੂਮਦੇ ਮੁਸਲਮਾਨ ਗੁਰਦੁਆਰਿਆਂ ਚ ਬੈਠੇ ਹੁੰਦੇ ਸਨ ਮਸਤੀ ਚ ਝੂਮ ਰਹੇ ਸਹਿਦਾਰੀ ਬੈਠੇ ਅੰਦੇਸ ਸਹਿਦਾਰੀ ਉਹਨਾਂ ਨੂੰ ਕਹਿੰਦੇ ਸਨ ਜੋ ਹੈਗੇ ਤੇ Hindu ਲੇਕਿਨ ਇਸਤ ਬਣਾ ਬੈਠੇ ਗੁਰੂ ਨਾਮ ਨੇ ਕੇਸ ਰੱਖ ਕੇ ਤੇ ਫਿਰ ਕਟਾ ਕੇ ਬੈਠੇ ਨੇ ਕੁਸਤਾਖੀ ਮਾ ਸਹਿਦਾਰੀ ਨਹੀਂ ਇਹਨਾਂ ਨੂੰ ਪਦਤ ਕਹਿੰਦੇ ਨੇ ਮਾਫ ਕਰ ਦੇਣਾ ਮੈਂ ਮੈਂ ਇੱਕ ਦਫਾ ਫਿਰ ਮਾਫੀ ਮੰਗਾ ਇਹਨਾਂ ਨੂੰ ਸਹਿਦਾਰੀ ਨਹੀਂ ਕਹਿੰਦੇ Hindu ਨੇ ਇਹਦਾਂ ਚੇਸੇ ਬਣਿਆ ਸਾਰੇ Hinduਾਂ ਚੇ ਬਣਿਆ ਗੁਰਨਾਨਕ ਦੀ ਬਾਣੀ ਤੋਂ ਪ੍ਰਭਾਵਿਤ ਹੋ ਗਏ ਗੁਰਦਾਰੇ ਆਣ ਲੱਗੇ। ਈਸ਼ਟ ਮਨ ਬੈਠੇ ਗੁਰਨਾਨਕ ਨੂੰ ਸਹਿਇਦਾਰੀ ਕਿਛੇ ਦਿਨ ਪ੍ਰਭਾਵਿਤ ਹੋ ਕੇ ਫਿਰ ਕਿਛੇ ਸਹਿਇਦਾਰੀ ਵੀ ਹੋ ਜਾਣ ਲੱਗੇ। ਸੇਂਗੋ ਜਾਣ ਕੇ ਸਿੱਖਦੇ ਹਨ। ਜੋ ਗੁਰਨਾਨਕ ਨੂੰ ਮੰਨ ਦਾ ਸਿੱਖਦੇ ਹਨ ਸਿੱਖੀ ਸਿੱਖਿਆ ਗੁਰੂ ਵਿਚਾਰ। ਖੈਰ ਮਕਤਸਰ ਜਹ ਹੈ ਮਹਿਰਜ ਕਰਾ ਉੱਥੇ 10-15ਵਾਂ ਮੁਸਲਮਾਨ ਵੀ ਆਉਂਦੇ ਸੰਗ। ਮੇਰੇ ਪੁੱਛਣ ਦੇ ਵਿੱਚ ਦੱਸਿਆ ਮੈਨੂੰ ਦੋ ਚਾਰ ਸਜਣਾ ਨੇ ਦੁਬਈ ਦੇ ਵਿੱਚ ਅਜੇ ਵੀ ਆਂਦੇ ਨੇ ਫਾਰਮੇ ਇਸਲਾਮੀ ਹਕੂਮਤ ਬਣ ਗਈ ਆਥੇ ਬੜੀ ਕਟੜ ਹਕੂਮਤ ਬਣ ਗਈ ਹੈ ਲੇਕਿਨ ਫਿਰ ਵੀ ਕੁਝ مسلمان ਗੁਰਦੁਆਰੇ ਆਉਂਦੇ ਨੇ ਇੱਕ ਮੁਸਲਮਾਨ ਉੱਤੇ ਕੀਰਤਨ ਵੀ ਕਰਦਾ ਸੀ ਇਹ ਵੀ ਮੈਨੂੰ ਲੱਗਦਾ ਉਹਨਿ ਸਿੱਖਲੇ ਸੀ ਝੂਮ ਝੂਮ ਕੇ ਕਰਦਾ ਸੀ ਮਸਤੀਜ ਕਰਦਾ ਸੀ ਕਹਿ ਮختصر ਮੈਨੂੰ ਇਸ ਕਰਾ 15 ਦਿਨ ਬਾਅਦ ਸਧਾ ਦੀ ਸਮਾਪਤੀ ਤੇ ਜਦ ਮੈਂ ਭਾਰਤ ਵਾਪਸ ਆਣਾ ਸੀ ਇੱਕ ਸੂਫੀ ਫਕੀਰ ਵੀ ਸੁਣਨ ਲਈ ਆਂਦਾ ਸੀ ਬਾਹਰ ਕਿਤੇ ਸ਼ਹਿਰ ਤੋਂ ਬਾਹਰ ਤਹਿਰਾਨ ਵੱਲ ਇੱਕ ਕੁਟਿਆਚ ਰਹਿੰਦਾ ਸੀ ਢਾਏ ਮੀਲ ਦਾ ਸਫ਼ਰ ਪੈਦਲ ਚੱਲ ਕੇ ਆਉਂਦਾ ਸੀ ਪੈਦਲ ਹੀ ਵਾਪਸ ਜਾਂਦਾ ਸੀ ਰਸਤੇ 'ਚ ਆਂਦਾ ਰਹਾ ਕੋਈ ਸਿੰਘ ਦੇਖ ਲਵੇ ਤੇ ਗੱਡੀ 'ਚ ਬਿਠਾ ਲੈਂਦਾ ਸੀ ਨਹੀਂ ਤੇ ਪੰਜ ਮਿਲਦੀ ਯਾਤਰਾ ਰੋਜ਼ ਪੈਦਲ ਕਰਦਾ ਸੀ ਸਵੇਰੇ ਚੱਲ ਪੈਂਦਾ ਸੀ ਗੁਰਦੁਆਰੇ ਆਣਾ ਫਿਰ ਵਾਪਸ ਪੈਦਲ ਹੀ ਜਾਂਦਾ ਸੀ ਉਨੇ ਬੇਤਾ ਵਜੋਂ ਮੇਰੇ ਅੱਗੋਂ ਇੱਕ ਮਾਲਾ ਰੱਖ ਦਿੱਤੀ ਮਾਲਾ ਨੂੰ ਤਸਬੀਹ ਕਹਿੰਦੇ ਸਮਾਪਤੀ ਤੋਂ ਬਾਅਦ ਉਸ ਫਕੀਰ ਨੂੰ ਮੈਂ ਕਹਿੰਮੇ ਰੱਖ ਲੈ ਤੁਮੇ ਕਾ ਮਾਲਾ ਇੰਡੀਆ ਚ ਬਹੁਤ ਮਿਲਦੀ ਹੈ ਨਾ ਹਿੰਦੁਸਤਾਨ ਵਿੱਚ ਬਹੁਤ ਮਿਲਦੀ ਹੈ ਨਾ ਲੈ ਲਿਆਂਗਾ ਕਿਉਂਕਿ ਉਸ ਦੀ ਹਾਲਤ ਮੈਂ ਦੇਖੀ ਸੀ ਮੈਂ ਕਿ ਤੁਸੀਂ ਰੱਖੋ ਫਿਰ ਤੁਹਾਨੂੰ ਹੋਰ ਕਦੇ ਖਰੀਦਣੇ ਪੈਗੇ ਰੱਖੋ ਮੈਨੂੰ ਕਹਿਣ ਲੱਗੇ ਤੁਸੀਂ ਸਿੰਗਾ ਨੂੰ ਦੇ ਨਹੀਂ ਆਖੇ ਜੋ ਨਜ਼ਰਾਨਾ ਦਿੱਤਾ ਹੈ ਲੈ ਲਿਆ ਮੈਂ ਇੱਕ ਗਰੀਬ ਨੇ ਇਹ ਮਾਲਾ ਭੇਟ ਕੀਤੀ ਇਹ ਮੈਨੂੰ ਵਾਪਸ ਕਰ ਦੇ ਮੇਰੀ ਤੋਹਨ ਖੋਦੀ ਅੱਖਾਂ ਮਾਰਾਂ ਮੈਂ ਤੇ ਨਜ਼ਰਾਨਾ ਭੇਟ ਕੀਤਾ ਹੈ ਔਰ ਨਜ਼ਰਾਨਾ ਭੇਟ ਕੀਤਾ ਇਹ ਮੈਂ ਤੁਹਾਨੂੰ ਸੁਣਦਾ ਰਿਹਾ ਤੇ ਇਹ ਤੁਹਾਨੂੰ ਕਬੂਲ ਨਹੀਂ ਮੈਨੂੰ ਬਹੁਤ ਝੋਟ ਲੱਗੇਗਾ ਮੈਂ ਰੱਖ ਲੈ ਉਹ ਮਾਲਾ ਮੈਂ ਰੱਖ ਲੈ ਆਪ ਦੀ ਗਿਆਥਲੀ ਇਸ ਕਰਾਂ ਗਾਲਬਨ ਇਹ ਘਟਨਾ ਸੰਚੁਰਤ ਵਰਦੀ ਗਵੇ 80 81 ਤੱਕ ਉਹ ਮਾਲਾ ਮੇਰੇ ਕੋਲ ਰਹੀ ਹੈ ਦੋ ਦਫਾ ਮੇਰੇ ਕੋਲ ਟ੍ਰੇਨ ਦੇ ਚ ਰਹਿ ਗਈ ਸੀ ਯਾਤਰੀਆਂ ਨੇ ਕਰ ਦੇ ਚ ਪੁਛਾਈ ਫਿਰ ਮੈਂ ਉਹਨਾਂ ਨੂੰ ਕਹੇ 5 10 ਰੁਪਏ ਦੀ ਮਾਲਾ ਸੀ ਤੁਸੀਂ ਸੈਕੜੇ ਰਵੇ ਕਿਰਾਇਆ ਖਰਚ ਕੇ ਅਲਵਰ ਆਇਓ ਅਮੇ ਕੇ ਚਲ ਵੀ ਕਹਿੰਦੇ ਕਿ ਨਹੀਂ ਤੁਹਾਡੇ ਹੱਥ ਜ ਦੇਖੀ ਸੀ ਫਿਰ ਜ਼ਮੀਰ ਨਹੀਂ ਬਨੇ ਫਿਰ ਪੁਛਾਈਏ ਦੋ ਚਾਰ ਦਫਾ ਗੁਰਦੁਆਰਿਆਂ 'ਚ ਵੀ ਖੋ ਗਈ ਮੈਨੂੰ ਮਿਲ ਗਈ। ਖਾਸ ਜਿਹੀ ਘਟਨਾ ਮੈਂ ਤੁਹਾਨੂੰ ਸਰਵਨ ਕਰਾਣ ਲਗਾ ਹੈਰਾਨ ਹੋ ਹੋ ਗਏ। ਕਾਨਪੁਰ ਦਾਸ ਹਰ ਸਾਲ ਗਲਵਨ ਚਾਦੀ 45 ਸਾਲ ਤੋਂ 9-10 ਫਰਵਰੀ ਤੋਂ ਲੈ ਕੇ ਉਹਨੇ 20 ਫਰਵਰੀ ਤੱਕ 10 ਦਿਨ ਕਥਾ ਕਰਦਾ ਹੈ 40-45 ਸਾਲ ਮੈਨੂੰ ਅਗਰ ਮੇਰਾ ਨਾਗਾ ਨਹੀਂ ਪਿਆ। ਲਖਨਊ ਵਿੱਚ ਦਾਸ ਦੀ ਕੁੜਮਾਚਾਰੀਆ ਸਰਦਾਰ ਹੋਰਨ ਸਿੰਘ ਦੀ ਜੈਵਲਰਸ ਉਹਨਾਂ ਦੀ ਪੋਤੀ ਦਾਸ ਦੇ ਛੋਟੇ ਬੱਚੇ ਨੂੰ ਵਿਆਹੀ ਹੋਈ ਹੈ ਉਹ ਕਥਾ ਸੁਣਨ ਦੇ ਬੜੇ ਸ਼ੌਕੀਨ ਸ਼ਾਮ ਨੂੰ ਆ ਜਾਇਆ ਕਰਦੇ ਸਨ ਪੈਂਦਾਲੀ ਮੇਲੇ ਉੱਤੇ ਰਾਤ ਰਹਿ ਕੇ ਮੇਰੇ ਕੋਲ ਸਵੇਰੇ ਚਲੇ ਜਾਇਆ ਕਰਦੇ ਸਨ ਡੇਲੀ ਅਪ ਡਾਊਨ ਕਰਦੇ ਸਨ ਇੱਕ ਦਿਨ ਸਿਰਾਂ ਨੇ ਪਈ ਹੋਈ ਮਾਲਾ ਦੇਖ ਕੇ ਮੈਨੂੰ ਕਹਿਣ ਲੱਗਾ ਅਗੈਨੇ ਅਨੋਕ ਸਿੰਘ ਵੀ ਸ਼ਾਇਦ ਉਹਨਾਂ ਦੇ ਨਾਲ ਮੇਰੇ ਨਾਲ ਸੰਤਾਈਂ ਮੁਸਕਰਾ ਰਹੇ ਉਹ ਮੈਨੂੰ ਕਹਿਣ ਲੱਗੇ ਅਹ ਮਾਲਾ ਮੈਂ ਲਖਨਊ ਲੈ ਜਾਣੀ ਐ ਸ਼ਾਮੀ ਵਾਪਸ ਲਿਆਵਾਂਗਾ ਮੈਂ ਚੁੱਕ ਕੇ ਦੇ ਦਿੱਤੀ ਮੈਂ ਘਰ ਵਾਪਸ ਕਾਨੂੰ ਲੈਣੀ ਰੱਖੋ ਬਸ ਰੱਖੋ ਵਾਪਸ ਕਿ ਨਹੀਂ ਆਣੀ ਤਾਂ ਉਹ ਚੰਗੀ ਲੱਗੇ ਰੱਖ ਲਓ ਮੈਨੂੰ ਕਹਿਣ ਲੱਗੇ ਮਸਕੀਨ ਜੀ ਮੈਂ ਰੱਖਣੀ ਕੋਈ ਨਹੀਂ ਸ਼ਾਮੀ ਮੈਂ ਲੈ ਆਵਾਂਗਾ ਮੈਂ ਦੇਖਣੀ ਐ ਫਿਰ ਸਵਪਤੀ ਮੈਂ ਕਰਨ ਲੱਗਾ ਲਾਇਗਾ ਜਦ ਸ਼ਾਮੇ ਆਏ ਤੇ ਮੈਨੂੰ ਕਹਿਣ ਲੱਗੇ ਪੁਖਰਾਜ ਹੈ ਕਿ ਇੱਕ ਇੱਕ ਮਣਕਾ 10-12 ਹਜ਼ਾਰ ਦਾ ਤੁਸੀਂ ਇੱਧਰ ਸੁੱਟ ਦਿੰਦੇ ਹੋ ਇੱਧਰ ਸੁੱਟ ਦਿੰਦੇ ਮੈਂ ਕਦੀ ਸੁਪਨੇ 'ਚ ਵੀ ਨਹੀਂ ਸੋਚ ਸਕਦਾ ਸੀ ਕਿ ਉਹ ਫਕੀਰ ਜਿਹਦੇ ਕਪੜੇ ਪਾਟੇ ਹੋਏ ਨੇ ਮੈਨੂੰ ਪੁਖਰਾਜ ਦੀ ਮਾਲਾ ਦੇਵੇਗਾ ਉਹਨਾਂ ਨੇ ਕਿਹਾ ਪੁਖਰਾਜ ਹੈ ਸੰਭਾਲ ਕੇ ਰੱਖਣਾ ਸੰਭਾਲ ਕੇ ਮੈਂ ਕੀ ਰੱਖਾਂ ਉਸੇ ਰਾਤੀ ਖੋ ਗਈ ਅਜੇ ਤੱਕ ਨਹੀਂ ਮਿਲੀ ਕਿਸੇ ਨੂੰ ਪਤਾ ਲੱਗ ਗਿਆ ਸਾਰਿਆਂ ਨੂੰ ਪਤਾ ਚੱਲ ਗਿਆ ਪੁਖਰਾਜ ਕੀਮਤੀ ਸਮਝ ਹੈ ਤੇ ਪੁਖਰਾਜ ਪੁਖਰਾਜ ਹੈ ਵਰਨਾ ਨਹੀਂ ਹੈ ਸਮਝ ਹੈ ਤੇ ਹੀਰਾ ਹੀਰਾ ਹੈ ਵਰਨਾ ਨਹੀਂ ਹੈ ਸਮਝ ਹੈ ਤੇ ਸੋਨਾ ਸੋਨਾ ਹੈ ਵਰਨਾ ਨਹੀਂ ਹੈ ਸਮਝ ਹੈ ਤੇ ਪਰਮਾਤਮਾ ਪਰਮਾਤਮਾ ਹੈ ਵਰਨਾ ਨਹੀਂ ਹੈ समझ है ते गुरु गुरु है वरना नहीं क्या बात हे प्रभु तू मेरी समझ तो दूर जब तू मेरी समझ च नहीं है तो मेरे चेत च किस तरह आवेगा आवेगा बस एक नुक्ता कह के हम समाप्ति कर दा क्या परमात्मा समझ आ जा दूजा नुक्ता बयान कर लगा अगर वो समझ आ ਤੋ ਉਹ ਪਰਮਾਤਮਾ ਮੇਰੀ ਸਮਝ ਤੋਂ ਵੱਡਾ ਨਹੀਂ ਹੋ ਸਕਦਾ ਫਿਰ ਮੇਰੀ ਸਮਝ ਵੱਡੀ ਤੂੰ ਸਮਰੱਥ ਵੜਾ ਮੇਰੀ ਮਤ ਥੋਰੀ ਰਾਂ ਪਿਆਲਾ ਕਿਤਨਾ ਹੀ ਵੱਡਾ ਕਿਉਂ ਨਾ ਹੋਵੇ ਸਾਗਰ ਉਸ ਦੇ ਚ ਨਹੀਂ ਆ ਸਕਦਾ ਸਮਝ ਕਿਤਨੀ ਵੱਡੀ ਕਿਉਂ ਨਾ ਹੋਵੇ ਪਰਮਾਤਮਾ ਨੂੰ ਨਹੀਂ ਸਮਝ ਸਕਦੇ ਤੁਸੀਂ ਆਖੋਗੇ ਫਿਰ ਮੈਂ ਕਿਉਂ ਕਿਹਾ ਜੋ ਮੇਰੀ ਸਮਝ ਦੇ ਚ ਨਹੀਂ ਨਹੀਂ ਜੋ ਮੇਰੇ ਚੇਤੇ ਦੇਚ ਨਹੀਂ ਨਹੀਂ ਹੈ ਇਕਾਗਰਤਾ ਬਕਸ਼ ਨਹੀਂ ਫਿਰ ਮੈਂ ਕਿਉਂ ਕਹੇ ਸਮਝ ਸਮਝ ਕੇ ਇਹ ਸਮਝ ਮਿਲ ਲਿਈਏ ਕਿ हे ਪ੍ਰਭੂ ਮੈਂ ਤੈਨੂੰ ਨਹੀਂ ਸਮਝ ਸਕਦਾ ਕਿਉਂ ਤੂੰ ਮੇਰੀ ਸਮਝ ਤੋਂ ਵੱਡਾ ਬਹੁਤ ਬਹੁਤ ਵੱਡਾ ਹਿਰਦਾ ਇਤਨਾ ਪ੍ਰਭਾਵਿਤ ਹੋ ਜਾਂਦਾ ਹੈ ਰੋਂਮ ਰੋਂਮ ਯਾਦ ਕਰਨ ਲੱਗਦਾ ਰਸਨਾ ਉਸ ਦਾ ਨਾਮ ਜਪਣ ਲੱਗ ਪੈਂਦੀ ਹੈ ਮਨ ਉਸ ਵਿੱਚ ਲੀਨ ਹੋ ਜਾਂਦਾ ਸਮਝ ਸਮਝ ਕੇ ਇਹ ਸਮਝ ਮਿਲਦੀ ਹੈ ਕਿ ਮੈਂ ਤੈਨੂੰ ਨਹੀਂ ਸਮਝ ਸਕਦਾ ਨਹੀਂ ਸਮਝ ਸਕਦਾ ਤੂੰ ਸਮਰੱਥ ਵੱਡਾ ਮੇਰੀ ਮਤ ਥੋੜੀ ਰਾਮ ਅਗਰ ਕੋਈ ਕਹੇ ਮੈਂ ਜਾਣ ਲਿਆ ਮੈਂ ਸਮਝ ਸਕਦਾ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਸੋਈ ਅਜਾਨ ਕਹੇ ਮੈਂ ਜਾਣਿਆ ਜਾਣਨ ਹਾਰ ਨਾ ਛਾਨਾਰ ਫਰੀਦ ਜੋ ਕਹਿ ਰਹੇ ਨੇ एई काहे रे हे खुदा तू मेरी समझ तो द दे हे खुदा तू मेरे चेते तो दूर है मेरी याद तेरे तक नहीं पहुंच रही अमीर खुसरो दिल्ली के छौया हजरत निजामुद्दीन का चेला जिसने उर्दू भाषा को जन्म देता और जिसने कव्वाली संगीत को जन्म देता इससे पहले कव्वाली संगीत नहीं थी अमीर खुसरो ओ कहंदा है अब तो याद रफ्त गांव के भी पहुंच नहीं ਦੋਸਤੋਂ ਨੇ ਕਿਤਨੀ ਦੂਰ ਬਸਾਈਆਂ ਹੈ ਬਸਤੀਆਂ ਐ ਮੇਰੇ خدا ਕਿਤਨੀ ਦੂਰ ਹੈ ਤੇਰੀ ਬਸਤੀ ਮੇਰੀ ਯਾਦ ਨਹੀਂ ਪਹੁੰਚਦੀ ਤੈਨੂੰ ਯਾਦ ਕਰਨ ਬੈਠਣਾ ਤੂੰ ਨਹੀਂ ਆਉਂਦਾ ਯਾਦ ਬੁੱਤਨਾ ਤੱਕ ਪਹੁੰਚ ਜਾਂਦੀ ਹੈ ਧਨ ਸੰਪਦਾ ਤੱਕ ਪਹੁੰਚ ਜਾਂਦੀ ਹੈ ਪਰਵਾਰ ਤੱਕ ਪਹੁੰਚ ਜਾਂਦੀ ਹੈ ਇਹ ਕਰਤਾਰ ਤੇਰੇ ਤੱਕ ਨਹੀਂ ਪਹੁੰਚਦੀ ਇਹ ਦੋ ਦੂਰੀਆਂ ਲਾਧੂਆਂ ਦੀ ਤੂੰ ਮੇਰੀ ਸਮਝ ਤੋਂ ਦੂਰ ਹੈ ਤੂੰ ਮੇਰੇ ਚੇਤੇ ਤੋਂ ਦੂਰ ਹੈ ਸਤ ਸੰਗ ਕਰਦੇ ਆ ਕਰਦੇ ਆ ਜੇ ਦਿਨ ਇਹ ਸਮਝ ਆ ਜਾਂਦੀ ਏ ਮੇਰੀ ਸਮਝ ਤੋਂ ਬਹੁਤ ਵੱਡਾ ਹੈ ਬਹੁਤ ਵੱਡਾ ਹੈ ਬਹੁਤ ਵੱਡਾ ਹੈ ਹਿਰਦਾ ਉਸ ਨੂੰ ਯਾਦ ਕਰਨ ਲੱਗ ਪੈਂਦਾ ਹੈ ਕਥਾਈ ਪ੍ਰਮਾਤਮਾ ਪੂਰਾ ਸਮਝ ਵਿੱਚ ਨਹੀਂ ਆਉਂਦਾ ਕੋਈ ਬੰਦਾ ਇਹ ਆਖੇ ਸੂਰਜ ਮੇਰੇ ਨਾਲ ਆ ਕੇ ਬੈਠੇ ਮੇਰੇ ਘਰ ਸੋਫੇ ਸਾਈਡ ਦੇ ਜ਼ਮੀਨ ਨਾਲੋਂ ਕਰੋੜਾਂ ਗੁਣਾ ਵੱਡਾ ਤੇਰੇ ਘਰਾਵੇ ਤੇਰੇ ਨਾਲ ਬੈਠੇ ਉਹਦੀ ਕਿਰਨ ਆ ਸਕਦੀ ਏ ਉਹਦੀ ਰੋਸ਼ਨੀ ਆ ਸਕਦੀ ਏ ਪਰਮਾਤਮਾ ਦੇ ਗੁਣਾਂ ਦਾ ਤੇਰੇ ਹਿਰਦੇ ਚ ਪ੍ਰਕਾਸ਼ ਹੋ ਸਕਦਾ ਹੈ ਉਹਦੀ ਸ਼ਕਤੀ ਦਾ ਪ੍ਰਕਾਸ਼ ਹੋ ਸਕਦਾ ਹੈ ਉਹਦੇ ਮਹਾਰਸਤੇ ਆਨੰਦ ਦਾ ਪ੍ਰਕਾਸ਼ ਹੋ ਸਕਦਾ ਹੈ ਸਾਰਾ ਪਰਮਾਤਮਾ ਤੇਰੀ ਸਮਝ ਤੇ ਤੇਰੇ ਚੇਤੇ ਤੋਂ ਪਰੇ ਹੈ ਪਰੇ ਪਰੇ ਸਤਿਗੁਰ ਰਹਿਮਤ ਕਰਨ ਬਖਸ਼ਿਸ਼ ਕਰਨ ਇਹ ਸਾਨੂੰ ਬੋਧ حاصل ਹੋਵੇ ਫਿਰ ਕਿਸੇ ਵਕਤ ਨਦੀ ਨਾਲ ਸੰਜੋਗੀ ਮੇਲੇ ਹੋਏ ਗੁਰਮਤ ਦੇ ਹੋਰ ਪਹਿਲੂ ਗੁਰਬਾਣੀ ਦੇ ਹੋਰ ਪਹਿਲੂ ਸਿਧਾਂਤ ਦੇ ਹੋਰ ਨੁਕਤੇ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰਾਂਗਾ ਬਹੁਤ ਹੀ ਵਧੀਆ ਕਥਾ ਸੀਗੀ ਜਿਨ੍ਹਾਂ ਚਿਰ ਸਾਨੂੰ ਕਿਸੇ ਚੀਜ਼ ਦੀ ਸਮਝ ਨਹੀਂ ਨਾ ਆਉਂਦੀ ਉਹ ਸਾਡੇ ਲਈ ਬੇਮਾਇਨੀ ਹੁੰਦੀ ਹੈ ਉਹ ਕੀਮਤ ਚਾਹੇ ਜਿੰਨੀ ਮਰਜ਼ੇ ਕੀਮਤੀ ਹੋਵੇ ਲੇਕਿਨ ਸਾਨੂੰ ਜਿਹਨਾਂ ਚਿਰ ਉਹਦਾ ਅੰਦਾਜ਼ਾ ਹੀ ਨਹੀਂ ਹੈ ਅਸੀਂ ਉਹਦੀ ਅਹਿਮੀਅਤ ਜਾਣ ਹੀ ਨਹੀਂ ਸਕਦੇ ਸਾਨੂੰ ਉਹਦੀ ਕਦਰੋਂ ਕੀਮਤ ਦਾ ਪਤਾ ਹੀ ਨਹੀਂ ਲੱਗਦਾ ਚਾਹੇ ਉਹ ਲੱਖਾਂ ਦੀ ਚੀਜ਼ ਕਿਉਂ ਨਾ ਹੋਵੇ ਕਰੋੜਾਂ ਦੀ ਚੀਜ਼ ਕਿਉਂ ਨਾ ਹੋਵੇ ਪਰ ਜਦੋਂ ਪਤਾ ਲੱਗ ਜਾਂਦਾ ਹੈਗਾ ਵਾ ਤੇ ਫਿਰ ਸਾਨੂੰ ਅਸਲ 'ਚ ਉਸ ਚੀਜ਼ ਦੀ ਅਹਿਮੀਅਤ ਦਾ ਪਤਾ ਲੱਗਦਾ ਹੈ ਕਿ ਇਹ ਕਿੰਨੀ ਸ਼ਾਹ ਕੀਮਤੀ ਹੈ ਤੇ ਇਹਨੂੰ ਕਿਸ ਤਰ੍ਹਾਂ ਸੰਭਾਲ ਕੇ ਰੱਖਣਾ ਹੈ ਇਹਦੀ ਕਿਸ ਤਰ੍ਹਾਂ ਕਦਰ ਕਰਨੀ ਹੈ ਸਾਨੂੰ ਕਦਰ ਦਾ ਅੰਦਾਜ਼ਾ ਫਿਰ ਹੁੰਦਾ ਹੈਗਾ ਵਾ ਕਿ ਅਸਨ ਸਿੰਘ ਮਸਕੀਨ ਨੇ ਉਸ ਤਸਬੀਹ ਦੇ ਜ਼ਰੀਏ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਜਿਹੜੀ ਇੱਕ ਮੁਸਲਮਾਨ ਉਹਨਾਂ ਨੂੰ ਭੇਟਾ ਕੀਤੀ ਸੀਗੀ ਔਰ ਉਹ ਜਿਹੜੀ ਬੜਿਆਂ ਦੇ ਕੋਲ ਗਈ ਔਰ ਕਿਸੇ ਨਾ ਕਿਸੇ ਤਰ੍ਹਾਂ ਮੁੜ ਕੇ ਅਸਨ ਸਿੰਘ ਮਸਕੀਨ ਜੀ ਕੋਲ ਵਾਪਸ ਆ ਜਾਂਦੀ ਸੀਗੀ ਕਿ ਹਰ ਇੱਕ ਦਾ ਇਹੀ ਕਹਿਣਾ ਹੁੰਦਾ ਸੀਗਾ ਕਿ ਅਸੀਂ ਤੁਹਾਡੇ ਹੱਥ ਦੇਖੇ ਅਸਨ ਸਿੰਘ ਮਸਕੀਨ ਜੀ ਵੀ ਦੱਸਦੇ ਨੇ ਕਿ ਮੈਂ ਇਹ ਜਵਾਬ ਦੇਣਾ ਸੀ ਕਿ ਮਾਮੂਲੀ ਇਹ ਤਸਬੀਹ ਹੈਗੀ ਆ ਕੋਈ ਨਹੀਂ ਜੇ ਰਹਿ ਗਈ ਸੀ ਤੇ ਪਰ ਜਿਹੜਾ ਦਿੰਦਾ ਸੀ ਉਹ ਕਹਿੰਦਾ ਸੀ ਕਿ ਨਹੀਂ ਇਹ ਤੁਹਾਡੀ ਤਸਬੀਹ ਇਸ ਲਈ ਅਸੀਂ ਤੁਹਾਨੂੰ ਵਾਪਸ ਕਰ ਰਹੇ ਹਾਂ ਪਰ ਜਦੋਂ ਇਹ ਪਤਾ ਚੱਲਿਆ ਕਿ ਉਹ ਪੁਖਰਾਜ ਹੈ ਔਰ ਉਹ ਲੱਖਾਂ ਦੀ ਤਸਵੀਰ ਹੈਗੀ ਹੈ ਤੇ ਉਹ ਤਸਵੀਰ ਗਵਾਚ ਗਈ ਕਿਉਂਕਿ ਫਿਰ ਸਾਰਿਆਂ ਨੂੰ ਉਹਦੀ ਅਹਿਮੀਅਤ ਦਾ ਪਤਾ ਲੱਗ ਗਿਆ ਉਹਦੀ ਕਦਰ ਦਾ ਪਤਾ ਲੱਗ ਗਿਆ ਉਹਦੀ ਕੀਮਤ ਦਾ ਅੰਦਾਜ਼ਾ ਹੋ ਗਿਆ ਕਿ ਕਿੱਡੀ ਕੀਮਤੀ ਹੈ ਰੱਬ ਵੀ ਇਨਸਾਨ ਨੂੰ ਬਹੁਤ ਸਾਰੀਆਂ ਨੇਮਤਾਂ ਨਾਲ ਨਵਾਜ਼ਦਾ ਹੈ ਬਹੁਤ ਸਾਰੀਆਂ ਰਹਿਮਤਾਂ ਕਰਦਾ ਹੈ ਲੇਕਿਨ ਬੰਦੇ ਨੂੰ ਪਤਾ ਹੀ ਨਹੀਂ ਚੱਲਦਾ ਉਹਨੂੰ ਅਸਲ 'ਚ ਉਹਨਾਂ ਦੀ ਅਹਿਮੀਅਤ ਦਾ ਅੰਦਾਜ਼ਾ ਹੀ ਨਹੀਂ ਹੁੰਦਾ ਅਗਰ ਅਸੀਂ ਆਪਣੇ ਸਰੀਰ ਨਾਲ ਦੇਖੀਏ ਨਾ ਤੇ ਸਾਡੇ ਅੰਗ ਪੈਰ ਜਿਹੜੇ ਨਾ ਉਹ ਸਾਰੇ ਬਹੁਤ ਕੀਮਤੀ ਲਾਜਵਾਬ ਹੈ ਕਿ ਇਹਨਾਂ ਦਾ ਦੁਨੀਆਂ ਦੇ ਉੱਤੇ ਕੋਈ ਵੀ ਨਿਮਲ ਬਦਲ ਨਹੀਂ ਹੈਗਾ ਅਸੀਂ ਅਗਰ ਕੋਈ ਚੀਜ਼ ਬਣਾਉਣ ਦੀ ਕੋਸ਼ਿਸ਼ ਵੀ ਕਰੀਏ ਬਣਦੇ ਜਾਏਗੀ ਲੇਕਿਨ ਉਸ ਤਰ੍ਹਾਂ ਕੰਮ ਨਹੀਂ ਕਰੇਗੀ ਜਿਸ ਤਰ੍ਹਾਂ ਰੱਬ ਦੀ ਬਣਾਈ ਹੋਈ ਸ਼ੈ ਕੰਮ ਕਰਦੀ ਹੈਗੀ ਹੈ ਇਸ ਗੱਲ ਦੇ ਹਵਾਲੇ ਨਾਲ ਮੈਨੂੰ ਇੱਕ ਥਾਂ ਤੇ ਪੜੀ ਹੋਈ ਗੱਲ ਹੀ ਯਾਦ ਆਈ ਹੈ ਕਿ ਮੈਂ ਪੜਿਆ ਸੀ ਕਿਤੇ ਕਿ ਇੱਕ ਬਜ਼ੁਰਗ ਜਿਹਨਾਂ ਨੂੰ ਦਿਲ ਦਾ ਦੌਰਾ ਪਿਆ ਉਹਨਾਂ ਨੂੰ ਹਸਪਤਾਲ ਲੈ ਗਏ ਡਾਕਟਰਾਂ ਨੇ ਦੱਸਿਆ ਕਿ ਤੁਹਾਡਾ ਦਿਲ ਜਿਹੜਾ ਸਹੀ ਤਰ੍ਹਾਂ ਕੰਮ ਨਹੀਂ ਕਰ ਰਿਹਾ ਤਾਂ ਤੁਹਾਨੂੰ ਕੁਝ ਦਿਨ ਹਸਪਤਾਲ ਰਹਿਣਾ ਪਏਗਾ ਤੇ ਤੁਹਾਡਾ ਦਿਲ ਜਿਹੜਾ ਸਹੀ ਕੰਮ ਕਰਨਾ ਸ਼ੁਰੂ ਕਰ ਦੇਗਾ ਤਿੰਨ ਦਿਨ ਉਹ ਹਸਪਤਾਲ ਦਾ ਹੈ ਜਦੋਂ ਹਸਪਤਾਲ ਤੋਂ ਛੁੱਟੀ ਮਿਲੀ ਤੇ ਡਾਕਟਰਾਂ ਨੇ 80 ਲੱਖ ਦਾ ਬਿੱਲ ਉਹਨਾਂ ਦੇ ਹੱਥ 'ਚ ਪੜਾਤਾ ਕਿਹਾ ਕਿ ਤੁਹਾਡੀ ਸਿਰ ਤਿੰਨ ਦਿਨ ਦਿਲ ਦੀ ਇਲਾਜਤ ਕੀਤੀ ਹੈ ਤੁਹਾਨੂੰ ਇਹਨੂੰ ਠੀਕ ਕਰਨੇ 'ਚ 80 ਲੱਖ ਰੁਪਏ ਕੀਮਤ ਆਈ ਹੈ ਤੇ ਬਾਬਾ ਜੀ ਉਹ ਬਿੱਲ ਦੇਖ ਕੇ ਰੋਣ ਲੱਗ ਪਏ ਡਾਕਟਰ ਨੇ ਸਮਝੇ ਸ਼ਾਇਦ ਕਿ ਮੈਂਤ ਅਦਾ ਨਹੀਂ ਕਰ ਸਕਦੇ ਉਹਨਾਂ ਨੇ ਕਿਹਾ ਕਿ ਤੁਹਾਡੀ ਕੀਮਤ ਨਹੀਂ ਦੇ ਸਕਦੇ ਤੇ ਅਸੀਂ ਕੁਝ ਬਿੱਲ ਕੱਟ ਕਰ ਦਿੰਨੇ ਆ ਉਹਨਾਂ ਨੇ ਬਾਬਾ ਜੀ ਨੇ ਕਿਹਾ ਕਿ ਮੈਂ ਰੋਇਆ ਬਿੱਲ ਦੇ ਕਿ ਨਹੀਂ ਹੈ ਰੋਇਆ ਤੇ ਇਸ ਗੱਲ ਤੋਂ ਹੈ ਕਿ ਤੁਸੀਂ 3 ਦਿਨ ਇਸੇ ਦੀ ਹਿਫਾਜ਼ਤ ਕੀਤੀ ਤੇ ਤੁਸੀਂ 80 ਲੱਖ ਬਿੱਲ ਬਣਾਤਾ ਤੇ ਕੁਰਬਾਨ ਜਾਵਾ ਉਸ ਰੱਬ ਦੀ ਜ਼ਾਤ ਤੇ ਜਿਹੜਾ ਕਿ ਅਸੀਂ ਸਾਲ ਤੋਂ ਇਹਦੀ ਹਿਫਾਜ਼ਤ ਕਰਦਾ ਆ ਰਿਹਾ ਸੀਗਾ ਔਰ 1 ਰੁਪਿਆ ਵੀ ਬਿੱਲ ਨਹੀਂ ਸੀ ਮੇਰੇ ਕੋ ਮੰਗਣ ਦੇ ਆ ਹੈਗਾ ਇਹ ਹੈ ਕਦਰੋ ਕੀਮਤ ਇਨਸਾਨ ਦੇ ਸਰੀਰ ਦੀ ਨਾ ਸਿਰਫ ਸਰੀਰ ਦੀ ਬਲਕਿ ਆਲੇ-ਦੁਆਲੇ ਜਿਹੜੀਆਂ ਨੇਮਤਾ ਹੋ ਰਹੀ ਹੈ ਬੇਸ਼ੁਮਾਰ ਹੈ ਉਹਨਾਂ ਨੂੰ ਅਗਰ ਗਿਣਨ ਲੱਗੀਏ ਤੇ ਅਸੀਂ ਤੇ ਕਿਸੇ ਤਰ੍ਹਾਂ ਵੀ ਰੱਬ ਦਾ ਸ਼ੁਕਰਾਨਾ ਨਹੀਂ ਕਰ ਸਕਦੇ ਅਗਰ ਸਾਰੀ ਜ਼ਿੰਦਗੀ ਸ਼ੁਕਰਾਨੇ ਚ گزارਦੀ ਹੈ ਸਜਦੇ ਚ گزارਦੀ ਹੈ ਤੇ ਫਿਰ ਵੀ ਰੱਬ ਦਾ ਸ਼ੁਕਰਾਨਾ ਨਹੀਂ ਕਰ ਸਕਦੇ ਲੇਕਿਨ ਅਸੀਂ ਇਸ ਨੇਮਤਾ ਦੇ ਉੱਤੇ ਵੀ ਨਾ ਸ਼ੁਕਰੀ ਕਰੀ ਦੀਆਂ ਜਿਹੜੀਆਂ ਕਿ ਲਾਜਵਾਬ ਜਨਾਂ ਦਾ ਕੋਈ ਵੀ ਨੇਮਲ ਬਦਲ ਨਹੀਂ ਰੱਬ ਸਾਡੇ ਉੱਤੇ ਆਪਣੀ ਮਿਹਰ ਰੱਖੇ ਔਰ ਸਾਨੂੰ ਉਹਦਾ ਸ਼ੁਕਰ ਅਦਾ ਕਰਨੇ ਵਾਲੇ ਬੰਦਿਆਂ ਚ ਬਣਾਵੇ ਔਰ ਸਾਡਾ ਸ਼ੁਮਾਰ ਉਹਦੇ ਸ਼ੁਕਰਗੁਜ਼ਾਰ ਬੰਦਿਆਂ ਚ ਹੋਵੇ ਤਾ ਕਿ ਸਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਵੀਰੋ ਇਸ ਵੀਡੀਓ ਬਾਰੇ ਤੁਹਾਡਾ ਕੀ ਖਿਆਲ ਸੀਗਾ ਕਮੈਂਟ ਕਰਕੇ لازਮੀ ਦੱਸਿਓ ਰੱਖਿਓ ਆਪਣਾ ਢੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼